ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਬਣਾਇਆ ਸੀਗਾ ਜੀ ਮੈਂ Mango shake. Mango shake ਬਣਾਇਆ ਜੀ, ਬਸ ਸਿੰਪਲ ਹੀ ਰੱਖਣਾ, ਦੁੱਧ ਪਾ ਕੇ ਬਣਾਇਆ। ਤੁਹਾਨੂੰ ਪਤਾ ਹੀ ਹੈ ਜੀ ਬੱਚਿਆਂ ਦਾ, ਕੋਈ ਚੀਜ਼ ਨਹੀਂ ਪਾਉਣ ਦਿੰਦੇ ਵਿੱਚ। ਤੇ ਇੱਧਰ ਰੱਖੇ ਨੇ ਜੀ White chane, ਚਿੱਟੇ ਛੋਲੇ ਉਬਲਣ ਲਈ। ਇਹ ਬਣਾਵਾਂਗੇ ਅੱਜ ਆਪਾਂ। ਚਾਰ ਪੰਜ ਸੀਟੀਆਂ ਵੱਜ ਗਈਆਂ ਜੀ, ਗੈਸ ਆਪਾਂ ਬੰਦ ਕਰ ਦਿੰਦੇ ਹਾਂ ਤੇ ਭਾਫ ਵਿੱਚ ਹੀ ਰਹਿਣ ਦਾਂਗੇ, ਇਹਦੇ ਨਾਲ ਹੋਰ ਸੌਫਟ ਹੋ ਜਾਣਗੇ। ਤੇ ਓਨੇ ਟਾਈਮ ਦੇ ਵਿੱਚ ਮੈਂ ਲਸਣ ਪਿਆਜ਼ ਛਿੱਲ ਕੇ ਲੈ ਕੇ ਆਉਂਦੀ ਹਾਂ ਜੀ ਸਾਰੇ। ਇਹ ਮਸਾਲਾ ਪੀਸ ਕੇ ਤਿਆਰ ਕਰ ਲੈਂਦੇ ਹਾਂ ਜੀ ਆਪਾਂ। ਇਹ ਲਸਣ ਤੇ ਪਿਆਜ਼ ਪਹਿਲਾਂ ਇਹਨਾਂ ਨੂੰ ਪੀਸ ਲੈਂਦੇ ਹਾਂ, ਟਮਾਟਰ ਤੇ ਹਰੀਆਂ ਮਿਰਚਾਂ ਬਾਅਦ ਚ ਪੀਸ ਲੈਂਦੇ ਹਾਂ। ਪਿਆਜ਼ ਜ਼ਿਆਦਾ ਲੱਗਦੇ ਸੀਗੇ ਥੋੜ੍ਹੇ ਜਿਹੇ, ਮੈਂ ਕੱਢ ਲਏ ਇਹਦੇ ਵਿੱਚੋਂ। ਤੇ ਮਿਰਚਾਂ ਤੇ ਟਮਾਟਰ ਆਪਾਂ ਵਿੱਚ ਹੀ ਪਾ ਕੇ ਪੀਸ ਲੈਂਦੇ ਹਾਂ ਜੀ। ਇੱਕ ਵਾਰੀ 'ਚ ਤੜਕਾ ਤਿਆਰ ਹੋ ਜਾਊਗਾ। ਗਰਮੀ ਬਹੁਤ ਕਰ ਰੱਖੀ ਹੈ ਜੀ ਰੱਬ ਨੇ ਹੁਣ ਤਾਂ। ਇਹਨਾਂ ਨੂੰ ਧੋ ਕੇ ਆਪਾਂ ਫਰਿੱਜ 'ਚ ਰੱਖ ਦਿੰਦੇ ਹਾਂ, ਖੀਰੇ ਟਮਾਟਰ ਹੋ ਜਾਣਗੇ ਜੀ, ਠੰਡੇ ਹੋ ਜਾਣਗੇ। ਦੁੱਧ ਨੂੰ ਵੀ ਰੱਖ ਲੈਂਦੇ ਨਾਲ ਉਬਾਲੀ ਆਉਣ ਦੇ। ਤੇ ਲੋਂਡੇ 'ਚ ਬਣਾਉਂਗੀ ਜੀ ਅੱਜ ਮੈਂ ਚਿੱਟੇ ਛੋਲੇ। ਜਦੋਂ ਚੁੱਲ੍ਹੇ ਤੇ ਬਣਾਉਂਦੇ ਆ ਫਿਰ ਤਾਂ ਪਤੀਲੀ 'ਚ ਬਣ ਜਾਂਦੇ ਨੇ, ਗੈਸ ਤੇ ਤਾਂ ਲੋਂਡੇ 'ਤੇ ਵੀ ਵਧੀਆ ਬਣ ਜਾਂਦੇ ਨੇ। ਤੇਲ ਆਪਣਾ ਗਰਮ ਹੈ ਜੀ, ਜੀਰਾ ਪਾ ਲਿਆ, ਤੇਜ਼ ਪੱਤਾ ਪਾਇਆ ਇੱਕ, ਤੇ ਮਸਾਲਾ ਪਾ ਲੈਂਦੇ ਹਾਂ।
ਥੋੜਾ ਜਿਹਾ ਇਹਨੂੰ ਧੋ ਕੇ ਪਾਣੀ ਪਾ ਲੈਂਦੇ ਹਾਂ। ਲੂਣ ਮਿਰਚ ਪਾ ਲੈਂਦੇ ਹਾਂ ਜੀ ਆਪਾਂ ਇਹਦੇ ਵਿੱਚ। ਪਹਿਲਾਂ ਨਹੀਂ ਪਾਇਆ ਹੋਇਆ ਛੋਲਿਆਂ 'ਚ ਅੱਜ ਆਪਣਾ ਲੂਣ। ਤਿੰਨ ਚਾਰ ਹਰੀਆਂ ਮਿਰਚਾਂ ਪਾਈਆਂ ਨੇ ਤੇ ਲਾਲ ਪਾ ਲੈਂਦੇ ਹਾਂ ਜੀ। ਕਲਰ ਦੇਣ ਲਈ ਮੈਂ ਇਹਦੇ ਵਿੱਚ ਕੁਛ ਨਹੀਂ ਪਾਉਂਦੀ ਹੁੰਦੀ, ਕਦੇ ਕੋਈ ਚੀਜ਼ ਪਾ ਲਾਂ ਤਾਂ ਕੀ ਕਹਿਣਾ ਜੀ, ਨਹੀਂ ਮੈਂ ਸਿੰਪਲ ਹੀ ਬਣਾਉਣੀ ਹੁੰਦੀ। ਥੋੜਾ ਜਿਹਾ ਪਾਣੀ ਪਾ ਲੈਂਦੇ ਆਪਾਂ। ਦੁੱਧ ਨੂੰ ਉਬਾਲੀ ਆ ਗਈ ਸੀ, ਗੈਸ ਬੰਦ ਕਰਤਾ ਮੈਂ। ਥੋੜਾ ਜਿਹਾ ਢੱਕ ਕੇ ਪਕਾ ਲੈਂਦੇ ਇਹਨੂੰ ਆਪਾਂ। ਤੇ ਇੱਕ ਜੀ ਮੈਂ ਪੀਸ ਕੇ ਰੱਖਦੀ ਹੁੰਦੀ ਹਾਂ ਖੰਡ, ਇਹਨੂੰ ਪੀਸ ਕੇ ਪਾਊਡਰ ਬਣਾ ਕੇ ਰੱਖ ਲੈਂਦੇ ਹਾਂ। ਅੱਧਾ ਕੁ ਕਿਲੋ ਰੱਖ ਲੈਣੇ ਹੁੰਦੇ ਆ ਪੀਸ ਕੇ, ਜਦੋਂ ਖਤਮ ਹੋ ਗਈ ਫਿਰ ਦੁਬਾਰਾ ਪੀਸ ਲਾਂਗੇ। ਇਹ ਪੀਸ ਕੇ ਤਾਂ ਰੱਖਦੀ ਹੁੰਦੀ ਹਾਂ ਜੀ ਮੈਂ, ਜਿਵੇਂ ਆਪਾਂ ਕੋਈ ਨਿੰਬੂ ਪਾਣੀ ਬਣਾਉਣਾ, ਕੋਈ ਸਰਬਤ ਬਣਾਉਣਾ, ਜਲ ਜੀਰਾ ਬਣਾਉਣਾ, ਕੋਈ ਵੀ ਚੀਜ਼, ਤਾਂ ਇਹ ਖੰਡ ਪਾ ਕੇ ਫਟਾਫਟ ਬਣ ਕੇ ਪਾਣੀ ਤਿਆਰ ਹੋ ਜਾਂਦਾ ਜੀ। ਮੋਟੀ ਖੰਡ ਘੋਲਣ ਨੂੰ ਟਾਈਮ ਲੱਗਦਾ, ਇਹਦੇ ਨਾਲ ਬਹੁਤ ਜਲਦੀ ਬਣ ਜਾਂਦਾ। ਇਹ ਪੀਸ ਕੇ ਕਰ ਲਈ ਜੀ ਤਿਆਰ ਆਪਾਂ। ਇਹਨੂੰ ਇੱਕ ਅਲੱਗ ਡੱਬੇ ਦੇ ਵਿੱਚ ਪਾ ਕੇ ਰੱਖ ਦਿੰਦੇ ਹਾਂ। ਛੋਟੇ ਕੱਪ 'ਚ ਬਹੁਤ ਵਧੀਆ ਪੀਸੀ ਜਾਂਦੀ ਹੈ ਜੀ। ਉਹ ਆਪਣਾ ਗਿੱਲਾ ਸੀਗਾ ਕੱਪ ਮਸਾਲੇ ਵਾਲਾ, ਹੁਣੀ ਧੋ ਕੇ ਰੱਖਿਆ, ਤਾਂ ਕਰਕੇ ਵੱਡੇ 'ਚ ਪੀਸੀ ਹੈ। ਕਈ ਵਾਰੀ ਇੰਨੀ ਕੁ ਵੀ ਪੀਸ ਲੈਂਦੇ ਆ ਜੀ, ਕਈ ਵਾਰੀ ਵੱਧ ਇਕੱਠੀ ਵੀ ਪੀਸ ਲੈਂਦੇ ਆ। ਕੋਈ ਡੱਬਾ ਦੇਖਦੀ ਆ ਜੀ ਮੈਂ, ਬੰਦ ਢੱਕਣ ਵਾਲਾ ਡੱਬਾ, ਉਹਦੇ ਵਿੱਚ ਪਾ ਕੇ ਰੱਖਾਂਗੇ। ਅੱਜ ਕੱਲ੍ਹ ਕੀੜੀਆਂ ਵੀ ਬਹੁਤ ਚੜ ਜਾਂਦੀਆਂ ਨੇ। ਇਹ ਡੋਲੂ 'ਚ ਪਾ ਕੇ ਰੱਖ ਲੈਂਦੇ ਆ ਜੀ, ਵਿਹਲੇ ਹੀ ਆ ਡੋਲੂ ਆਪਣਾ। ਗਰਮੀ ਦੇ ਵਿੱਚ ਡੱਬੇ ਘੱਟ ਹੀ ਮਿਲਦੇ ਨੇ ਜੀ ਖਾਲੀ, ਦਾਲਾਂ ਵਗੈਰਾ ਹੋ ਜਾਂਦੀਆਂ ਨੇ ਸਾਰੀਆਂ ਡੱਬੇ 'ਚ ਪਾਉਣੀਆਂ, ਸਿਆਲਾਂ 'ਚ ਤਾਂ ਵਾਧੂ ਪਏ ਰਹਿੰਦੇ ਨੇ।
ਜਿਵੇਂ ਆਪ ਵੀ ਕੰਮ ਕਰਦੇ ਆ ਜੀ, ਗਰਮੀ ਹੈ, ਕਈ ਵਾਰੀ ਐਂ ਹੁੰਦਾ ਵੀ ਇੱਕ ਗਲਾਸ ਪਾਣੀ ਦਾ ਬਣਾਉਣਾ, ਤਾਂ ਵੀ ਇਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾਓ, ਰੂਹ ਅਫਜ਼ਾ ਪਾ ਲਓ ਜਾਂ ਜਲ ਜੀਰਾ ਪਾ ਲੈਂਦੇ ਜੀ, ਕੋਈ ਵੀ ਚੀਜ਼ ਪਾਉਣੀ ਆਪਾਂ। ਪਾਉਣ ਸਾਰ ਭੁੱਜ ਜਾਂਦੀ ਹੈ ਇਹ ਬਰੀਕ ਹੋਣ ਕਰਕੇ, ਟਾਈਮ ਨਹੀਂ ਲੱਗਦਾ ਬਣਾਉਣ ਤੇ। ਕਈ ਵਾਰੀ ਬਣਾਉਣ ਦਾ ਟਾਈਮ ਨਹੀਂ ਹੁੰਦਾ ਜੀ ਕੰਮਾਂ ਦੇ ਵਿੱਚ ਇੰਨਾ, ਐਂ ਹੁੰਦਾ ਵੀ ਚਲੋ ਫੋਕਾ ਪਾਣੀ ਹੀ ਪੀ ਲੈਂਦੇ ਹਾਂ, ਤੇ ਇਹਨੂੰ ਘੋਲਣ ਤੇ ਕੋਈ ਟਾਈਮ ਨਹੀਂ ਲੱਗਦਾ ਹੈਗਾ। ਬਿਲਕੁਲ ਬਰੀਕ ਹੋ ਗਈ। ਤੇ ਇਹਨੂੰ ਆਪਾਂ ਧੋ ਦਾਂਗੇ ਜੀ ਉੱਧਰ। ਇਹ ਦੋ ਆਲੂ ਚੀਰ ਲਏ ਆਪਾਂ ਬਰੀਕ, ਧੋ ਲੈਣੇ ਇਹ ਚੰਗੀ ਤਰ੍ਹਾਂ। ਤੇ ਇੱਧਰ ਆਪਣਾ ਮਸਾਲਾ ਵੀ ਤਿਆਰ ਹੈ। ਤੇ ਨਾਲ ਹੀ ਇਹ ਪਾ ਦਿੰਦੇ ਹਾਂ ਜੀ ਛੋਲੇ ਆਪਾਂ। ਇਹਨਾਂ ਦਾ ਪਾਣੀ ਕਈ ਵਾਰੀ ਵਿੱਚ ਪਾ ਲੈਂਦੇ ਆ ਜੀ, ਕਈ ਵਾਰੀ ਨਹੀਂ ਵੀ ਪਾਉਂਦੀ ਹੁੰਦੀ। ਧੋ ਕੇ ਉਬਾਲੇ ਹੋਏ ਨੇ ਵੀ ਆਪਣੇ। ਬਾਅਦ ਚ ਪਾਉਂਗੀ ਜੀ, ਜੇ ਪਾਉਂਗੀ ਤਾਂ ਸਹੀ ਮੈਂ ਪਾਣੀ ਇਹ 'ਚ। ਪਹਿਲਾਂ ਮਸਾਲੇ ਦੇ ਵਿੱਚ ਆਲੂ ਤੇ ਛੋਲਿਆਂ ਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਸੇਕ ਲਵਾ ਲਈਏ। ਲੂਣ ਮਿਰਚ ਰਚ ਜੂ ਇਹਦੇ ਵਿੱਚ ਚੰਗੀ ਤਰ੍ਹਾਂ। ਛੋਲਿਆਂ ਵਾਲਾ ਪਾਣੀ ਪਾਤਾ ਜੀ ਇਹਦੇ ਵਿੱਚ ਮੈਂ, ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ। ਜ਼ਿਆਦਾ ਗਾੜ੍ਹੀ ਜਿਹੀ ਵੀ ਵਧੀਆ ਨਹੀਂ ਲੱਗਦੀ ਹਜੇ ਕੁਛ, ਇਹ ਰਿੱਝੂਗੀ ਫਿਰ ਪਾਣੀ ਘੱਟ ਜੂਗਾ। ਇੰਨੇ ਟਾਈਮ 'ਚ ਆਪਾਂ ਇੱਧਰ ਗੇੜਾ ਦਵਾਉਂਦੇ ਹਾਂ ਜੀ, ਦਿਖਾਉਂਦੇ ਹਾਂ ਤੁਹਾਨੂੰ। ਆਪਣੇ ਕੈਮਰੇ ਤਾਂ ਪਹਿਲਾਂ ਦੇ ਲੱਗੇ ਹੋਏ ਨੇ ਜੀ, ਖੜ੍ਹੇ ਸੀ, ਇੱਕ ਖੜ੍ਹਾ ਸੀ ਹਨੇਰੀ ਨਾਲ ਬਾਹਰਲਾ, ਅੰਦਰਲੇ ਚੱਲਦੇ ਸੀ, ਇਹ ਠੀਕ ਕਰਵਾ ਲਏ ਨੇ ਆਪਾਂ।
ਦੇਖਿਆ ਜਾਂਦਾ ਜੀ ਕੋਈ ਜਿਵੇਂ ਬਾਹਰ ਆਉਂਦਾ ਕੋਈ ਦੁਪਹਿਰੇ 'ਚ, ਬਾਹਰ ਬਾਹਰ ਘਰ ਆ ਆਪਣਾ, ਫਿਰ ਕੈਮਰੇ 'ਚ ਦੇਖ ਕੇ ਗੇਟ ਖੋਲ੍ਹਿਆ ਜਾਂਦਾ ਪਹਿਲਾਂ। ਤਿੰਨ ਤਾਂ ਚੱਲਦੇ ਸੀਗੇ, ਜਿਹੜਾ ਬਾਹਰਲਾ ਸੀਗਾ ਸੜਕ 'ਤੇ ਲੱਗਿਆ ਹੋਇਆ ਉਹ ਖੜ੍ਹ ਗਿਆ ਸੀ, ਹਨੇਰੀਆਂ ਨਾਲ ਸ਼ਾਇਦ ਖਰਾਬ ਹੋ ਗਿਆ ਸੀ। ਹੁਣ ਦੁਬਾਰਾ ਚਾਲੂ ਕਰਵਾ ਲਏ ਨੇ ਜੀ ਆਪਾਂ। ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਨਾ ਜੀ, ਗੁੰਮ ਹੋਇਆ ਪਿਆ ਬਿਲਕੁਲ ਵੀ ਪੱਤਾ ਨਹੀਂ ਹਿਲਦਾ ਕੋਈ। ਤੇ ਇੱਧਰ ਆਪਣੇ ਧੋਤੇ ਹੋਏ ਨੇ ਕੱਪੜੇ, ਇਹ ਵੀ ਹੋ ਗਏ ਜੀ, ਦੋ ਘੰਟੇ ਧੋਤਿਆਂ ਨੂੰ ਸੁੱਕ ਗਏ ਹੋਣਗੇ। ਇਹਨਾਂ ਦੀਆਂ ਲਾਹ ਕੇ ਤਹਿਆਂ ਲਾਉਂਦੇ ਹਾਂ ਜੀ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇ ਦਾਲ ਬਣੀ ਤੋਂ ਦਿਖਾਵਾਂਗੇ ਜੀ ਆਪਾਂ, ਫਿਰ ਲੇਟ ਜ਼ਿਆਦਾ ਹੋ ਜਾਊਗਾ। ਇਹ ਸਾਰਾ ਸਮਾਨ ਆਪਾਂ ਪਾ ਦਿੱਤਾ, ਰਿੱਝਣ ਲੱਗ ਗਈ ਹੈ, ਹਜੇ ਇਹਨੂੰ ਟਾਈਮ ਲੱਗੂਗਾ ਜੀ, ਫਿਰ ਹਨੇਰਾ ਹੋ ਜੂ ਵੀਡੀਓ ਪਬਲਿਸ਼ ਕਰਨ ਨੂੰ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।